ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਇੰਤਜ਼ਾਰ ਤਾਂ ਤੁਹਾਨੂੰ ਸਾਰਿਆਂ ਨੂੰ ਸੀਗਾ ਪੰਜਾਬ ਪੁਲਿਸ ਦੀ ਭਰਤੀ ਦਾ। ਪੰਜਾਬ ਪੁਲਿਸ ਦੀ ਭਰਤੀ ਆ ਚੁੱਕੀ ਹੈ ਜੀ, ਹੈ ਨਾ? ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਿਆ ਹੋਣਾ। ਤੇ ਬਸ ਹੁਣ ਗੱਲ ਹੁੰਦੀ ਹੈ ਕਿ ਪੰਜਾਬ ਦੀ ਭਰਤੀ ਤਾਂ ਆ ਗਈ ਤੇ ਹੁਣ ਤੁਹਾਡਾ ਨੈਕਸਟ ਸਟੈਪ ਕੀ ਹੈ? ਨੈਕਸਟ ਸਟੈਪ ਤੁਹਾਡਾ ਹੈ ਪੇਪਰ ਨੂੰ ਲੈ ਕੇ ਜੀ, ਹੈ ਨਾ? ਫਾਰਮ ਫਿਲ ਹੋਣ ਤੋਂ, ਜਦੋਂ ਤੁਹਾਡੇ ਫਾਰਮ ਫਿਲ ਹੋ ਜਾਂਦੇ ਨੇ ਕਾਂਸਟੇਬਲ ਰੈਂਕ ਦੇ ਲਈ, ਤਾਂ ਤੁਸੀਂ ਫਾਰਮ ਫਿਲ ਕਰਕੇ ਉਸ ਤੋਂ ਬਾਅਦ ਤੁਹਾਡੀ ਸਟੱਡੀ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਤੁਹਾਡਾ ਗਰਾਊਂਡ ਆ। ਹੁਣ ਆਪਾਂ ਗਰਾਊਂਡ ਦੇ ਵਿੱਚ ਖੜੇ ਆ ਜੀ, ਮਾਰਨਿੰਗ ਦਾ ਟਾਈਮ ਹੈ, ਤੁਸੀਂ ਦੇਖ ਰਹੇ ਹੋ 400 ਮੀਟਰ ਦਾ ਟਰੈਕ ਸਾਰਾ, ਹਨਾ? ਤਾਂ ਇੱਦਾਂ ਕਰਕੇ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਨਾਲ ਦੀ ਨਾਲ ਸ਼ੁਰੂ ਰੱਖੋ। ਹੁਣ ਐਟ ਪ੍ਰੈਜ਼ੈਂਟ ਟਾਈਮ ਤੇ ਤੁਸੀਂ ਜੋ ਵੀ ਬੱਚੇ 18 ਸਾਲ ਪਲੱਸ ਹੈ ਜਾਂ ਜਿਨ੍ਹਾਂ ਦੀ ਏਜ, ਜਿਵੇਂ ਹੁਣ ਆਰਮੀ ਦੀ ਭਰਤੀ ਨਿਕਲੀ ਹੈ ਬੱਚਿਆਂ ਦੀ, ਠੀਕ ਹੈ, ਆਰਮੀ ਦੇ ਵਿੱਚ ਤੁਸੀਂ ਆਪਣੀ ਜੇ ਤੁਹਾਡੀ ਏਜ ਆਂਦੀ ਹੈ, ਠੀਕ ਹੈ, 2003 ਤੋਂ ਲੈ ਕੇ 2007 ਦੇ ਵਿੱਚ ਵਿੱਚ ਉਹਨਾਂ ਨੇ ਡੇਟ ਆਫ ਬਰਥ ਮੰਗੀ ਹੋਈ ਹੈ, ਤੇ ਉਹ ਤੁਸੀਂ ਆਪਣੇ ਫਾਰਮ ਫਿਲ ਕਰਕੇ ਤੁਸੀਂ ਉਹ ਫਿਲ ਕਰ ਸਕਦੇ ਹੋ। ਜੇ ਕਿਸੇ ਬੱਚੇ ਨੇ ਪੁਲਿਸ ਦੇ ਵਿੱਚ ਜਾਣਾ ਹੈ ਤਾਂ ਪੁਲਿਸ ਦੇ ਫਾਰਮ ਆ ਜਿਹੜੇ 14 ਮਾਰਚ ਤੋਂ ਖੁੱਲ੍ਹ ਜਾਣੇ ਨੇ, ਤਾਂ ਉਸ ਤੋਂ ਤੁਸੀਂ ਆਪਣੇ ਫਾਰਮ ਆ ਜਿਹੜੇ ਫਿਲ ਕਰਕੇ ਤਿਆਰੀ ਸ਼ੁਰੂ ਕਰ ਸਕਦੇ ਹੋ। ਤੀਸਰਾ ਇੱਕ ਦਿੱਲੀ MTS, ਆਪਣਾ MTS ਦੀ ਭਰਤੀ ਨਿਕਲੀ ਹੋਈ ਹੈ, ਠੀਕ ਹੈ, ਉਹ ਤੁਸੀਂ ਫਿਲ ਕਰ ਸਕਦੇ ਹੋ, ਠੀਕ ਹੈ, ਉਹ ਵੀ ਤੁਸੀਂ ਕੁੜੀਆਂ ਮੁੰਡੇ ਕੋਈ ਕਰ ਸਕਦਾ। ਤੇ ਉਸ ਤੋਂ ਬਾਅਦ ਇੱਕ ਭਰਤੀ ਹੈ ਦਿੱਲੀ ਸੌਰੀ ਰੇਲਵੇ ਪੁਲਿਸ ਦੀ, ਠੀਕ ਹੈ ਜੀ, RPF ਦੀ ਰੇਲਵੇ ਪੁਲਿਸ ਦੀ ਵੈਕੈਂਸੀ ਹੈ ਜਿਹੜੀ, ਇਹ ਨੋਟੀਫਿਕੇਸ਼ਨ ਆਊਟ ਹੋ ਚੁੱਕਿਆ, ਜਲਦੀ ਉਹ ਆਉਣੇ ਵਾਲੀ ਹੈ ਭਰਤੀ ਇਹ। ਤੇ ਇਹ 10th ਪਾਸ ਭਰਤੀ ਹੈ ਜੀ ਕਾਂਸਟੇਬਲ ਰੈਂਕ ਦੇ ਲਈ, ਠੀਕ ਹੈ, ਤੇ Sub inspector ਰੈਂਕ ਦੇ ਲਈ 450 ਪੋਸਟਾਂ Sub inspector ਦੀਆਂ ਨੇ, ਤੇ ਉਸ ਤੋਂ ਬਾਅਦ 4000 ਤੋਂ ਕੁਛ ਕਰੀਬ ਪੋਸਟਾਂ, 4200 ਪੋਸਟਾਂ ਆਪਣੀਆਂ ਕਾਂਸਟੇਬਲ ਦੀਆਂ ਨੇ, ਠੀਕ ਹੈ। ਤੇ ਓਵਰਆਲ ਭਰਤੀ ਹੈ ਨਾ ਉਹ ਆਲ ਓਵਰ ਆਲ ਇੰਡੀਆ ਦੀ। ਤੇ ਤੁਸੀਂ ਬਸ ਹੁਣ ਗੱਲ ਇਹ ਹੈ ਕਿ ਭਰਤੀਆਂ ਤੇ ਭਰਤੀਆਂ ਨਿਕਲੀ ਜਾ ਰਹੀਆਂ ਨੇ, ਹੈ ਨਾ, ਸਾਰਿਆਂ ਦੀ ਐਲੀਜੀਬਿਲਟੀ ਵੀ ਹੈਗੀ ਆ, ਤੇ ਤੁਸੀਂ ਇਸ ਚੀਜ਼ ਨੂੰ ਲੈ ਕੇ ਤਿਆਰ ਹੋ, ਕਿਉਂਕਿ ਦੇਖੋ ਪੰਜਾਬ ਪੁਲਿਸ ਦੇ ਫਿਜ਼ੀਕਲ ਨੂੰ ਤਾਂ ਟਾਈਮ ਲੱਗ ਜਾਂਦਾ ਹੈ, ਹੈ ਨਾ, ਉਹ ਇੱਕ ਸਾਲ ਦਾ ਪ੍ਰੋਸੈਸ ਹੁੰਦਾ ਸਾਰਾ ਹੀ, ਹੈ ਨਾ, ਤੁਹਾਨੂੰ ਪਤਾ ਹੀ ਆ ਸਭ ਚੀਜ਼ਾਂ ਲਈ। ਬਟ ਆਰਮੀ ਹੋ ਗਿਆ, ਦਿੱਲੀ ਵਾਲੇ ਰੇਲਵੇ ਵਾਲੇ ਹੋ ਗਏ ਸਾਰੇ, ਜਾਂ ਬਾਕੀ ਕੋਈ ਚੰਡੀਗੜ੍ਹ ਪੁਲਿਸ ਦੀ ਭਰਤੀ ਕੁਛ ਵੀ ਆ, ਤਾਂ ਜੇ ਤੁਸੀਂ ਇਹਨਾਂ ਸਾਰੇ ਟੈਸਟਾਂ ਦੀ ਵੀ ਤਿਆਰੀ ਕਰ ਰਹੇ ਹੋ, ਕੁਛ ਵੀ ਆ, ਉਹਨਾਂ ਨੂੰ ਫਿਜ਼ੀਕਲੀ ਫਿਟਨੈਸ ਨੂੰ ਲੈ ਕੇ ਤੁਹਾਨੂੰ ਫਿੱਟ ਰਹਿਣਾ ਹੀ ਪੈਣਾ, ਕਿਉਂਕਿ ਉਹ ਭਰਤੀ ਨੂੰ ਜ਼ਿਆਦਾ ਟਾਈਮ ਨਹੀਂ ਦਿੰਦੇ। 3-4 ਮਹੀਨੇ ਦੇ ਵਿੱਚ ਭਰਤੀ ਸਾਰੀ ਖਤਮ ਹੋ ਜਾਂਦੀ ਹੈ, ਤੁਹਾਨੂੰ ਪਤਾ ਹੈ ਨਾ। ਤੇ ਪੰਜਾਬ ਪੁਲਿਸ ਦਾ ਪ੍ਰੋਸੈਸ ਥੋੜ੍ਹਾ ਲੰਬਾ ਚੱਲਦਾ, ਤੁਹਾਨੂੰ ਪਤਾ ਹੈ ਨਾ। ਬਟ ਜੇ ਤੁਹਾਡਾ weight overweight ਹੈ, ਠੀਕ ਹੈ, ਜਾਂ ਤੁਹਾਨੂੰ ਲੱਗਦਾ ਫਿਜ਼ੀਕਲੀ ਤੁਸੀਂ ਵੀਕ ਹੋ, ਸਪੈਸ਼ਲੀ ਕੁੜੀਆਂ, ਤਾਂ ਹੱਥ ਜੋੜ ਕੇ ਬੇਨਤੀ ਆ, ਹੁਣ ਆਪਣਾ ਨਾ ਧਿਆਨ ਰੱਖਿਓ ਇਸ ਚੀਜ਼ ਨੂੰ ਲੈ ਕੇ ਕਿ ਫਿਜ਼ੀਕਲੀ ਫਿਟ ਰਹੋ, ਠੀਕ ਹੈ। ਨਹੀਂ ਤਾਂ ਪਿਛਲੀ ਵਾਰ ਜਿਹੜਾ ਬੁਰਾ ਹਾਲ ਹੋਇਆ ਕੁੜੀਆਂ ਦਾ ਟਰਾਇਲ ਦੇ ਵਿੱਚ, ਆਹ ਪੁੱਛੋ ਨਾ ਕੁਛ, ਠੀਕ ਹੈ ਜੀ। 20 ਦੇ ਵਿੱਚੋਂ ਇੱਕ ਕੁੜੀ ਪਾਸ, 20 ਦੇ ਵਿੱਚੋਂ ਦੋ ਕੁੜੀਆਂ ਪਾਸ, ਇੱਦਾਂ ਕਰਕੇ ਸਾਰਾ, ਹੈ ਨਾ। ਤਾਂ ਫਿਜ਼ੀਕਲੀ ਫਿਟਨੈਸ ਨੂੰ ਮੈਂਡੇਟਰੀ ਰੱਖੋ ਤੇ ਨਾਲ ਦੀ ਨਾਲ ਆਪਣਾ ਗਰਾਊਂਡ ਦੀ ਜਿਹੜੀ ਤੇ ਪੇਪਰ ਦੀ ਤਿਆਰੀ ਨਾਲ ਦੀ ਨਾਲ ਰੱਖੋ। ਆਪਣੀ ਅਕੈਡਮੀ ਦੇ ਵਿੱਚ ਦੋਨੋਂ ਬੈਚ ਸਟਾਰਟ ਹੋ ਚੁੱਕੇ ਨੇ, ਕੁੜੀਆਂ ਦਾ ਵੀ ਮੁੰਡਿਆਂ ਦਾ ਵੀ, ਤੇ ਅਲੱਗ-ਅਲੱਗ ਹੋਸਟਲ ਫੈਸਿਲਿਟੀ ਹੈ, ਸਾਰਾ ਕੁਝ ਹੈ ਨਾ, ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਗਿਆ। ਦੂਸਰਾ ਦੱਸ ਦੇਣਾ ਚਾਹੁੰਦਾ, ਆਪਾਂ ਨੇ ਫਿਜ਼ੀਕਲ ਦੇ ਨਾਲ ਨਾਲ ਆਪਣਾ ਪੇਪਰ ਦੀ ਤਿਆਰੀ ਹੈ ਬੱਚਿਆਂ ਨੂੰ ਜਿਹੜੀ ਕਰਵਾਉਂਦੇ ਹਾਂ ਆਪਾਂ, ਠੀਕ ਹੈ। ਪੇਪਰ ਦੀ ਤਿਆਰੀ ਤੁਹਾਨੂੰ 7 ਤੋਂ 8 ਘੰਟੇ ਦੀ ਡੇਲੀ ਸਟੱਡੀ ਕਲਾਸਿਸ ਵਗੈਰਾ ਹੁੰਦੇ ਹੁੰਦੇ ਨੇ, ਆਨਲਾਈਨ ਆਫਲਾਈਨ ਸਟੱਡੀ ਚੱਲਦੀ ਹੈ ਆਪਣੀ ਸਾਰਾ, ਹੈ ਨਾ। ਤਾਂ ਦੋਸਤੋ, ਤੁਸੀਂ ਸੀਰੀਅਸ ਹੋ ਭਰਤੀ ਨੂੰ ਲੈ ਕੇ ਕਿ ਤੁਸੀਂ ਆਹੀ 3-4 ਮਹੀਨੇ ਦੇ ਵਿੱਚ ਜਿਹੜੀ ਭਰਤੀ ਹੋਣਾ ਹੈ, ਆਪਣੀ ਵਰਦੀ ਪਾਉਣੀ ਹੈ, ਠੀਕ ਹੈ, ਵਰਦੀ ਪਾਉਣ ਦਾ ਸੁਪਨਾ ਪੂਰਾ ਕਰਨਾ ਹੈ, ਤੇ ਤਾਂ ਤੁਸੀਂ ਅੱਜ ਹੀ ਪ੍ਰੀਤਮ ਫਿੱਟ ਆਰਮੀ ਅਕੈਡਮੀ ਜੁਆਇਨ ਕਰੋ, ਠੀਕ ਹੈ, ਤਾਂ ਕਿ ਤੁਹਾਡਾ ਆਪਣਾ ਸੁਪਨਾ ਜਿਹੜਾ ਤੁਹਾਡਾ ਵਰਦੀ ਪਾਉਣ ਦਾ ਪੂਰਾ ਕਰ ਸਕੀਏ।
ਤੁਸੀਂ ਮੇਰੀ ਪ੍ਰੋਫਾਈਲ ਚੈੱਕ ਕਰੋ, ਠੀਕ ਹੈ। ਪ੍ਰੋਫਾਈਲ ਦੇ ਵਿੱਚ ਬੱਚਿਆਂ ਦੀ ਰਿਵਿਊ ਚੈੱਕ ਕਰੋ, ਤਾਂ ਉਸ ਤੋਂ ਬਾਅਦ ਅਕੈਡਮੀ ਵਿਜ਼ਿਟ ਕਰੋ, ਇੱਕ ਵਾਰ ਸਾਰਾ ਪ੍ਰੋਸੈਸ ਸਮਝੋ, ਠੀਕ ਹੈ। ਫੀਸ ਸਟਰਕਚਰ ਬਹੁਤ ਹੀ ਘੱਟ ਫੀਸ ਦੇ ਵਿੱਚ ਆਪਾਂ ਵਧੀਆ ਤਿਆਰੀ ਹੈ ਜਿਹੜੀ ਕਰਵਾਉਂਦੇ ਹਾਂ। ਸਾਰਾ ਕੁਛ ਇੰਤਜ਼ਾਮ ਕੀਤਾ ਗਿਆ ਕੁੜੀਆਂ ਮੁੰਡਿਆਂ ਦੇ ਲਈ, ਰਹਿਣ ਦੀ ਫੈਸਿਲਿਟੀ, ਖਾਣਾ ਪੀਣਾ, ਪੜ੍ਹਾਈ, ਸਟੱਡੀ, ਗਰਾਊਂਡ, ਸਭ ਕੁਝ, ਠੀਕ ਹੈ ਜੀ। ਇੱਕ ਨੰਬਰ ਕਿ ਗਰਾਊਂਡ ਦੇ ਵਿੱਚ ਹੀ ਖੜ੍ਹਾ ਸੀ ਹੁਣ ਨਾ, ਸਾਰਾ ਦੇਖ ਰਹੇ ਹੋ ਤੁਸੀਂ। ਅਤੇ ਆਹ ਨੀਚੇ ਤੇ ਨੰਬਰ ਤੁਸੀਂ ਕੰਟੈਕਟ ਕਰ ਲਿਓ ਅਤੇ ਆਪਾਂ ਤੁਹਾਨੂੰ ਜਿਹੜਾ ਸਾਰੀ ਡਿਟੇਲ ਆ ਦੇ ਦਾਂਗੇ। ਅਤੇ ਜਲਦੀ ਕਰੋ ਦੋਸਤੋ, ਕਿਉਂਕਿ ਆਪਣੇ ਕੋਲ ਲਿਮਟਿਡ ਬੈਚ ਹੈ, ਲਿਮਟਿਡ ਸੀਟਸ ਹੈ, ਜਲਦੀ ਬੁੱਕ ਹੋ ਜਾਂਦੀਆਂ ਨੇ। ਤਾਂ ਇਹ ਨਾ ਹੋਵੇ ਕਿ ਤੁਹਾਡੀ ਸੀਟ ਆ ਜਿਹੜੀ ਪੈਂਡਿੰਗ ਰਹਿ ਸਕੇ। ਤਾਂ ਮੈਨੂੰ ਕਿਸੇ ਨੂੰ ਮਨਾ ਕਰਨਾ ਮੁਸ਼ਕਿਲ ਲੱਗਦਾ ਹੈ ਨਾ ਬਹੁਤ ਜ਼ਿਆਦਾ। ਅਤੇ ਅੱਜ ਹੀ ਕੰਟੈਕਟ ਕਰੋ ਪ੍ਰੀਤਮ ਫਿੱਟ ਆਰਮੀ ਅਕੈਡਮੀ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਨੈਕਸਟ ਟਾਈਮ ਕਰ ਦੇਣਾ। ਤਦ ਤੱਕ ਲਈ ਜੈ ਹਿੰਦ।